ਹਾਲੇਲੂਇਆ। ਪਰਮੇਸ਼ਰ ਦਾ ਧੰਨਵਾਦ। ਇੱਕ ਵਾਰ ਫਿਰ ਤੋਂ ਅਸੀਂ ਨਵੇਂ ਦਿਨ ਦੇ ਵਿੱਚ, ਨਵੀਂ ਸ਼ੁਰੂਆਤ ਦੇ ਵਿੱਚ ਅਸੀਂ ਪਰਮੇਸ਼ਰ ਦਾ ਧੰਨਵਾਦ ਕਰਦੇ ਹਾਂ, ਪਰਮੇਸ਼ਰ ਦਾ welcome ਕਰਦੇ ਹਾਂ, ਉਹਦੇ ਪਵਿੱਤਰ ਆਤਮਾ ਦਾ welcome ਕਰਦੇ ਹਾਂ ਔਰ thanks ਕਰਦੇ ਹਾਂ ਪਰਮੇਸ਼ਰ ਦਾ ਇੱਕ ਨਵਾਂ ਦਿਨ ਸਾਨੂੰ ਦੇਣ ਵਾਸਤੇ। ਹਾਲੇਲੂਇਆ। ਆਈਏ ਅੱਜ ਦੇ ਵਚਨ ਸ਼ੁਰੂ ਕਰਨ ਤੋਂ ਪਹਿਲਾਂ ਛੋਟੀ ਜਿਹੀ ਪ੍ਰਾਰਥਨਾ ਕਰਦੇ, ਜਿੱਦਾਂ ਹਰ ਵਾਰ ਅਸੀਂ ਪ੍ਰਾਰਥਨਾ ਕਰਦੇ ਹਾਂ। ਆਪਣੀਆਂ ਅੱਖਾਂ ਨੂੰ ਬੰਦ ਕਰਾਂਗੇ ਔਰ ਸਿਰਾਂ ਨੂੰ ਝੁਕਾਵਾਂਗੇ ਔਰ ਪ੍ਰਾਰਥਨਾ ਦੇ ਵਿੱਚ ਜਾਵਾਂਗੇ। ਸਵਰਗੀ ਪਿਤਾ, ਮੈਂ ਤੇਰਾ ਧੰਨਵਾਦ, ਤੇਰਾ ਸ਼ੁਕਰ ਕਰਦਾ ਮੇਰੇ ਸਾਮਰਥੀ ਪਰਮੇਸ਼ਵਰ, ਅੱਜ ਦੇ ਕਲਾਮ ਦੇ ਲਈ ਪ੍ਰਭੂ ਜੋ ਤੁਸੀਂ ਸਾਨੂੰ ਦਿੱਤਾ, ਅੱਜ ਦਾ ਮੰਨਾ ਪਰਮੇਸ਼ਵਰ, ਇਸ ਮੰਨੇ ਲਈ ਅਸੀਂ ਤੇਰਾ ਧੰਨਵਾਦ ਕਰਦੇ ਹਾਂ ਔਰ ਪ੍ਰਾਰਥਨਾ ਕਰਦੇ ਹਾਂ ਪਰਮੇਸ਼ਵਰ ਜੀ, ਜਿਹੜੇ ਪਿਤਾ ਪਰਮੇਸ਼ਵਰ ਇਸ ਵਚਨ ਨੂੰ, ਇਸ ਮੰਨੇ ਨੂੰ ਸੁਣਨ, ਖੁਦਾਵੰਦ ਖੁਦਾ ਪਿਤਾ ਇਸ ਵਚਨ ਦੇ ਦੁਆਰਾ ਆਸ਼ੀਸ਼ਿਤ ਪਾਉਣ ਪਰਮੇਸ਼ਵਰ। ਔਰ ਪਰ ਮੇਰੇ ਖੁਦਾਵੰਦ ਖੁਦਾ, ਜਿੰਨੇ ਲੋਕ ਪਿਤਾ ਪਰਮੇਸ਼ਵਰ ਇਸ ਵਚਨ ਨੂੰ ਸ਼ੇਅਰ ਕਰਨ, ਦੂਸਰਿਆਂ ਤੱਕ ਪਹੁੰਚਾਉਣ, ਮੇਰੇ ਖੁਦਾਵੰਦ ਖੁਦਾ ਵੱਡੀ ਆਸ਼ੀਸ਼ ਨੂੰ ਪ੍ਰਾਪਤ ਕਰਨ ਮੇਰੇ ਪਿਆਰੇ ਪਰਮੇਸ਼ਵਰ। ਪ੍ਰਭੂ ਤੁਹਾਡਾ ਅਨੁਗ੍ਰਹਿ ਹਮੇਸ਼ਾ ਉਹਨਾਂ ਤੇ ਬਣਿਆ ਰਹੇ ਮੇਰੇ ਪਿਆਰੇ ਪਰਮੇਸ਼ਵਰ। ਤੁਹਾਡੀ ਦਇਆ, ਤੁਹਾਡੇ ਅਨੁਗ੍ਰਹਿ ਔਰ ਤੁਹਾਡੀ ਕਿਰਪਾ ਨੂੰ ਮੰਗਦੇ ਪ੍ਰਭੂ ਯੀਸ਼ੂ ਮਸੀਹ ਦੇ ਸਾਮਰਥੀ ਔਰ ਜ਼ਿੰਦਾ ਜਲਾਲੀ ਨਾਮ ਦੇ ਵਿੱਚ, ਆਮੀਨ। ਹਾਲੇਲੂਇਆ। ਸਭ ਨੂੰ ਜੈ ਮਸੀਹ ਦੀ, ਪ੍ਰੇਜ਼ the Lord. ਅਸੀਂ ਇੱਕ ਵਚਨ ਪੜਾਂਗੇ। ਪਰਮੇਸ਼ਰ ਨੇ ਬਹੁਤ ਸੂ- ਖੂਬਸੂਰਤ ਜਿਹੜਾ ਵਚਨ ਅੱਜ ਸਾਨੂੰ ਦਿੱਤਾ ਹੈ, ਨੀਤੀ ਵਚਨ, ਉਹਦਾ ਤਿੰਨ ਬਾਬ, ਉਹਦੀ ਤੇਤੀ ਆਇਤ ਵਿੱਚ ਲਿਖਿਆ, दुष्ट के घर पर यहोवा का श्राप और धर्मियों के वासस्थान पर उसकी आशीष होती है। ਹਾਲੇਲੂਇਆ। ਔਰ ਇਹਦੀ ਬੱਤੀ ਆਇਤ ਵਿੱਚ ਲਿਖਿਆ, क्योंकि यहोवा कुटिल से घृणा घृणा करता, परंतु वह अपने भेद सीधे लोगों पर खोलता है। ਹਾਲੇਲੂਇਆ। ਔਰ ਸੋਲਾਂ ਆਇਤ ਵਿੱਚ ਲਿਖਿਆ, उसके दाहिने हाथ में दीर्घायु और उसके बाएं हाथ में धन और महिमा है। ਹਾਲੇਲੂਇਆ। ਅੱਜ ਦਾ ਵਚਨ ਹੈ ਧਨ ਅਤੇ ਉਹ ਔਰ ਬਲੇਸਿੰਗ, ਮਨੀ ਅਤੇ ਬਲੇਸਿੰਗ, ਮਹਿਮਾ। ਹਾਲੇਲੂਇਆ। ਪਰਮੇਸ਼ਰ ਦੇ ਵਚਨ 'ਚ ਲਿਖਿਆ ਕਿ ਉਹਦੇ ਸੱਜੇ ਹੱਥ ਦੇ ਵਿੱਚ ਦੀਰਘਾਯੂ, ਲੰਮੀ ਉਮਰ ਆ, ਪਰ ਉਹਦੇ ਖੱਬੇ ਹੱਥ ਦੇ ਵਿੱਚ ਧਨ ਔਰ ਮਹਿਮਾ ਆ। ਹਾਲੇਲੂਇਆ। ਕਈ ਵਾਰੀ ਅਸੀਂ ਬਹੁਤ ਇੰਪੋਰਟੈਂਸ ਜਿਹੜੀ ਆ ਉਹ ਦਿੰਦੇ ਆ ਧਨ ਨੂੰ। ਧਨ ਨੂੰ ਇੰਪੋਰਟੈਂਟ ਦੇ ਕੇ ਅਸੀਂ ਪਰਮੇਸ਼ਵਰ ਦੀ ਉਹ ਮਹਿਮਾ, ਪਰਮੇਸ਼ਵਰ ਦਾ ਉਹ ਜਲਾਲ, ਪਰਮੇਸ਼ਵਰ ਦੀ ਉਹ ਸੀਕ੍ਰੇਟ ਜਿਹੜਾ ਹੈ ਅਸੀਂ ਆਪਣੇ ਆਪ ਆਪਣੀ ਜ਼ਿੰਦਗੀ ਦੇ ਵਿੱਚੋਂ ਰਿਮੂਵ ਕਰਾ ਦਿੰਦੇ, ਖੋਹ ਲੈਂਦੇ। ਹਾਲੇਲੂਇਆ। ਜਦੋਂ ਲੂਤ ਨੂੰ ਪਤਾ ਲੱਗਾ ਕਿ ਇਹ ਜਗ੍ਹਾ ਜਿਹੜੀ ਆ ਉਹ ਬਲੈਸਡ ਆ, ਜਿੱਥੇ ਜਿੱਥੇ ਉਹ ਰਹਿ ਰਹੇ ਆ, ਜਿਹਨੂੰ ਉਹਨੇ ਦੇਖਿਆ ਕਿ ਆਹ ਤਰਾਈ ਜਿਹੜੀ ਹੈ ਬਹੁਤ ਅੱਛੀ ਆ, ਮੇਰੇ ਜਾਨਵਰਾਂ ਲਈ ਅੱਛੀ ਆ, ਮੇਰੇ ਭੇਡਾਂ ਲਈ ਅੱਛੀ ਆ, ਮੇਰੇ ਮਾਲ ਡੰਗਰ ਲਈ ਅੱਛੀ ਆ, ਮੇਰੇ ਲਈ ਅੱਛੀ ਆ, ਉਹਨੇ ਉਹ ਜਗ੍ਹਾ ਚੁਣ ਲਈ। ਉਹਨੇ ਉਸ ਧਨ ਨੂੰ ਚੁਣ ਲਿਆ, ਉਹਨੇ ਆਸ਼ੀਸ਼ ਨੂੰ ਨਹੀਂ ਚੁਣਿਆ, ਉਹਨੇ ਅਬਰਾਹਮ ਨੂੰ ਛੱਡ ਦਿੱਤਾ। ਕਾਹਦੇ ਲਈ? ਕਿਉਂਕਿ ਉਹਦੇ ਨੌਕਰ ਅਬਰਾਹਮ ਦੇ ਨੌਕਰਾਂ ਦੇ ਨਾਲ ਲੜਦੇ ਸੀ।
ਫਿਰ ਉਹੀ ਲੂਤ ਹੈ, ਜਿੱਥੇ ਉਹ ਰਹਿੰਦਾ ਸੀਗਾ, ਉਸੇ ਦੇਸ਼ ਨੂੰ ਪਰਮੇਸ਼ਵਰ ਨਾਸ਼ ਕਰਨ ਜਾ ਰਿਹਾ ਸੀਗਾ ਔਰ ਉਹ ਸੀਕ੍ਰੇਟ ਜਿਹੜਾ ਸੀਗਾ, ਪਰਮੇਸ਼ਵਰ ਨੇ ਅਬਰਾਹਮ ਦੇ ਉੱਤੇ ਰਿਵੀਲ ਕੀਤਾ। ਹਾਲੇਲੂਇਆ। ਕਿਉਂਕਿ ਬਾਈਬਲ ਦੇ ਵਿੱਚ ਲਿਖਿਆ, "क्योंकि यहोवा कुटिल से घृणा करता है, परंतु वह अपना भेद सीधे लोगों पर खोलता है।" ਅਬਰਾਹਮ ਇੱਕ ਸਿੱਧਾ ਸਾਦਾ, ਇੱਕ ਪਰਮੇਸ਼ਵਰ ਨੂੰ ਮੰਨਣ ਵਾਲਾ ਖੁਦਾ ਦਾ ਜਨ ਸੀ ਔਰ ਵਿਸ਼ਵਾਸ ਵਿੱਚ ਧਨੀ ਸੀਗਾ, ਵਿਸ਼ਵਾਸ ਵਿੱਚ ਮਜ਼ਬੂਤ ਸੀਗਾ। ਉਹਨੂੰ ਪਤਾ ਸੀ, ਅਗਰ ਮੈਂ ਇੱਥੇ ਵੀ ਰਹਿ ਲਵਾਂ, ਉਜਾੜ ਦੇ ਵਿੱਚ ਵੀ ਰਹਿ ਲਵਾਂ, ਤਾਂ ਉਜਾੜ ਵਿੱਚ ਵੀ ਪਰਮੇਸ਼ਵਰ ਜਿਹੜਾ ਹੈ, ਉਹ ਮੈਨੂੰ ਆਸ਼ੀਸ਼ ਦੇਣ ਵਾਲਾ ਪਰਮੇਸ਼ਵਰ ਹੈ। ਹਾਲੇਲੂਇਆ। ਕਈ ਵਾਰੀ ਅਸੀਂ ਧਨ ਨੂੰ ਅਹਿਮੀਅਤ ਦਿੰਦੇ ਹਾਂ, ਪਰਮੇਸ਼ਵਰ ਦੇ ਦਾਸ ਨੂੰ ਅਹਿਮੀਅਤ ਨਹੀਂ ਦਿੰਦੇ। ਹੋ ਸਕਦਾ ਕਿ ਅਗਰ ਉਹ ਉਹਦੇ ਨਾਲ ਰਹਿੰਦਾ, ਲੂਤ ਇਬਰਾਹਿਮ ਦੇ ਨਾਲ ਰਹਿੰਦਾ, ਉਹਦਾ ਧਨ ਵੀ ਬਣਿਆ ਰਹਿੰਦਾ, ਆਸ਼ੀਸ਼ ਵੀ ਬਣੀ ਰਹਿੰਦੀ ਔਰ ਅਬਰਾਹਮ ਦੀ ਤਰ੍ਹਾਂ ਉਹਨੂੰ ਵੀ ਇੱਕ ਬੇਟੇ ਦੀ ਆਸ਼ੀਸ਼ ਮਿਲਦੀ ਔਰ ਉਹਦਾ ਵੰਸ਼ ਜਿਹੜਾ ਅੱਗੇ ਵੱਧਦਾ ਔਰ ਉਹ ਪਾਪ ਨਾ ਹੁੰਦਾ ਜੋ ਉਹਦੀਆਂ ਜੋ ਉਹਦੀਆਂ ਬੇਟੀਆਂ ਨੇ ਪਾਪ ਕੀਤਾ। ਹਾਲੇਲੂਇਆ। ਬਹੁਤ ਸਾਰੀਆਂ ਗੱਲਾਂ ਸਾਨੂੰ ਸਿੱਖਣ ਨੂੰ ਮਿਲਦੀਆਂ ਪਵਿੱਤਰ ਬਾਈਬਲ ਦੇ ਵਿੱਚੋਂ। ਹਾਲੇਲੂਇਆ। ਬਾਈਬਲ ਦੇ ਵਿੱਚ ਲਿਖਿਆ ਕਿ ਇੱਕ ਗਹੇਜੀ ਨਾਮ ਦਾ ਵਿਅਕਤੀ ਸੀਗਾ, ਜਿਹਨੇ ਧਨ ਦੇ ਲਾਲਚ ਦਾ ਕਰਕੇ ਆਪਣੇ ਆਸ਼ੀਸ਼ ਨੂੰ ਗਵਾ ਲਿਆ, ਆਪਣੀ ਬਲੇਸਿੰਗ ਨੂੰ ਗਵਾ ਲਿਆ। ਹਾਲੇਲੂਇਆ। ਅੱਜ ਅਸੀਂ ਨਹੀਂ ਚਾਹੁੰਦੇ ਕਿ ਅਸੀਂ ਕਿ ਪਰਮੇਸ਼ਵਰ ਸਾਨੂੰ ਧਨ ਦੇ ਬਦਲੇ ਜਿਹੜੀ ਸਾਡੀ ਜਿਹੜੀ ਆਸ਼ੀਸ਼ ਹੈ, ਸਾਡੀ ਬਰਕਤ ਜਿਹੜੀ ਆ, ਉਹ ਗਵਾ ਲਈ। ਅੱਜ ਬਹੁਤ ਸਾਰੇ ਲੋਕ ਧਨ ਕਮਾਉਣ ਦੇ ਪਿੱਛੇ ਪਏ ਹੋਏ, ਕਿੱਦਾਂ ਅਸੀਂ ਫੇਮਸ ਹੋ ਸਕਦੇ, ਕਿੱਦਾਂ ਅਸੀਂ ਧਨ ਕਮਾ ਸਕਦੇ, ਕਿੱਦਾਂ ਪੈਸੇ ਨੂੰ ਇਕੱਠਾ ਕਰ ਸਕਦੇ, ਗਲਤ ਕੰਮਾਂ ਦੇ ਦੁਆਰਾ, ਗਲਤ ਵੀਡੀਓ ਦੇ ਦੁਆਰਾ। ਬਹੁਤ ਸਾਰੇ ਅਸੀਂ ਦੇਖਦੇ ਹਾਂ ਕਿ ਇੰਟਰਨੈਟ ਦੇ ਉੱਤੇ ਗਲਤ ਵੀਡੀਓ ਪਾ ਕੇ, ਆਪਣਾ ਜਿਸਮ ਦਿਖਾ ਕੇ, ਆਪਣੀਆਂ ਆਪਣੀਆਂ ਗਲਤ ਗੱਲਾਂ ਕਰਕੇ ਬਹੁਤ ਲਾਈਕ, ਕਮੈਂਟਸ ਜਿਹੜੇ ਅਸੀਂ ਜਿਹੜੇ ਹਾਸਲ ਕਰਦੇ ਹਾਂ ਔਰ ਇੰਟਰਨੈਟ ਤੋਂ ਪੈਸਾ ਕਮਾਉਂਦੇ। ਹਾਲੇਲੂਇਆ। ਉਹ ਸਭ ਕੁਝ ਗਲਤ ਹੈ, ਸਭ ਕੁਝ ਇੱਥੇ ਰਹਿ ਜਾਣਾ, ਪਰ ਪਰਮੇਸ਼ਵਰ ਦੀ ਆਸ਼ੀਸ਼ ਤੁਹਾਡੇ ਨਾਲ ਨਹੀਂ ਜਾਣੀ। ਹਾਲੇਲੂਇਆ। ਗਹੇਜੀ ਨੂੰ ਇਹੀ ਚਾਹੀਦਾ ਸੀ, ਗਹੇਜੀ ਨੂੰ ਧਨ ਚਾਹੀਦਾ ਸੀਗਾ, ਉਹਨੇ ਆਸ਼ੀਸ਼ ਗਵਾ ਲਈ ਔਰ ਕੋੜ੍ਹ ਲੈ ਲਿਆ। ਹਾਲੇਲੂਇਆ। ਪਰਮੇਸ਼ਵਰ ਇਹਨਾਂ ਵਚਨਾਂ ਦੇ ਦੁਆਰਾ ਤੁਹਾਨੂੰ ਬਲੈਸ ਕਰੇ। ਤੁਸੀਂ ਆਸ਼ੀਸ਼ਿਤ ਹੈ, ਤੁਸੀਂ ਬਲੈਸਡ ਹੈ, ਤੁਸੀਂ ਆਸ਼ੀਸ਼ ਨੂੰ ਪਾਉਣਾ ਹੈ। ਜਿੱਦਾਂ ਪਰਮੇਸ਼ਵਰ ਦੇ ਵਚਨ 'ਚ ਲਿਖਿਆ, ਉਹਦੇ ਤੇਤੀ ਆਇਤ ਵਿੱਚ, ਨੀਤੀ ਵਚਨ ਤਿੰਨ ਉਹਦੀ ਤੇਤੀ ਦੇ ਵਿੱਚ ਲਿਖਿਆ, "दुष्ट के घर पर यहोवा का श्राप और धर्मियों के वासस्थान पर उसकी आशीष होती है।" ਹਾਲੇਲੂਇਆ। ਅਸੀਂ ਦੁਸ਼ਟ ਨਹੀਂ ਬਣਨਾ ਕਿ ਅਸੀਂ ਸ਼ਰਾਪ ਸਾਡੇ ਘਰ ਦੇ ਉੱਤੇ ਹਮੇਸ਼ਾ ਸ਼ਰਾਪ ਬਣਿਆ ਰਹੇ। ਅਸੀਂ ਉਹ ਆਸ਼ੀਸ਼ਿਤ ਘਰ ਬਣਨਾ ਆ ਕਿ ਪਰਮੇਸ਼ਵਰ ਦੀ ਬਲੇਸਿੰਗ ਜਿਹੜੀ ਆ, ਹਮੇਸ਼ਾ ਸਾਡੇ ਘਰ ਦੇ ਉੱਤੇ ਬਣੀ ਰਹੇ। ਚਾਹੇ ਅਸੀਂ ਗਰੀਬੀ ਦੇ ਵਿੱਚ ਹੋਈਏ, ਚਾਹੇ ਕੰਗਾਲੀ ਦੇ ਵਿੱਚ ਹੋਈਏ, ਚਾਹੇ ਸਾਡੇ ਤੋਂ ਕੁਝ ਵੀ ਨਹੀਂ ਆ, ਫਿਰ ਵੀ ਖੁਦਾ ਦਾ ਫਜ਼ਲ, ਖੁਦਾ ਦੀ ਕਿਰਪਾ, ਖੁਦਾ ਦਾ ਅਨੁਗ੍ਰਹ ਸਾਡੇ ਤੇ ਬਣਿਆ ਰਹੇ। ਸਭ ਨੂੰ ਜੈ ਮਸੀਹ ਦੀ। ਪਰਮੇਸ਼ਵਰ ਤੁਹਾਨੂੰ ਬਲੈਸ ਕਰੇ, ਆਸ਼ੀਸ਼ ਕਰੇ। ਅੱਜ ਦਾ ਦਿਨ ਤੁਹਾਡੇ ਲਈ ਬਲੈਸਡ ਹੈ। ਹਾਲੇਲੂਇਆ।